ਕੰਚਨ ਕੁਮਾਰੀ ਉਰਫ ਕਮਲ ਕੌਰ ਭਾਬੀ ਦੀ ਮੌਤ ਤੋਂ ਬਾਅਦ ਸੋਸ਼ਲ ਮੀਡੀਆ ਦੇ ਉੱਤੇ ਮਚ ਗਿਆ ਤਹਿਲਕਾ, ਕਿਉਂਕਿ ਮਰਨ ਤੋਂ ਪਹਿਲਾਂ ਇੱਕ ਅਸ਼ਲੀਲ ਵੀਡੀਓ ਕਿਸੇ ਦੇ ਨਾਲ ਬਣੀ ਸੀ ਤਾਂ ਉਹ ਹੁਣ ਵਾਇਰਲ ਹੋ ਰਹੀ ਆ। ਤੇ ਵੀਡੀਓ ਦੇ ਵਿੱਚ ਦੱਸਿਆ ਜਾ ਰਿਹਾ ਕਿ ਉਹ ਕਮਲ ਕੌਰ ਦਾ ਬੁਆਏਫ੍ਰੈਂਡ ਹੈ, ਯਾਨੀ ਕਿ ਉਸ ਦਾ ਮਿੱਤਰ ਹੈ, ਉਸ ਦਾ ਦੋਸਤ ਹੈ, ਜਿਸ ਦੇ ਨਾਲ ਉਸਨੇ ਅਸ਼ਲੀਲ ਵੀਡੀਓ ਬਣਾਈ ਸੀ। ਤਾਂ ਉਹ ਵੀਡੀਓ ਨੇ ਹੁਣ ਤਹਿਲਕਾ ਮਚਾਇਆ ਹੋਇਆ। ਹਾਲਾਂਕਿ ਅਸੀਂ ਉਹ ਵੀਡੀਓ ਸੋਸ਼ਲ ਮੀਡੀਆ ਦੇ ਉੱਤੇ ਜਾਂ ਸਾਡੇ ਚੈਨਲ ਦੇ ਉੱਤੇ ਅਸੀਂ ਨਹੀਂ ਦਿਖਾ ਸਕਦੇ, ਨਸ਼ਰ ਨਹੀਂ ਕਰ ਸਕਦੇ, ਕਿਉਂਕਿ ਕੁਝ ਗਾਈਡਲਾਈਨਸ ਹੁੰਦੀਆਂ ਨੇ। ਪਰ ਇਸ ਦਾ ਦਾਅਵਾ ਵੀ ਜਿਹੜਾ ਕੀਤਾ, ਜੋ ਵਿਦੇਸ਼ ਦੇ ਵਿੱਚ ਬੈਠੀ ਆ, ਸੋਸ਼ਲ ਮੀਡੀਆ ਦੇ ਉੱਤੇ ਕਾਫੀ ਐਕਟਿਵ ਰਹਿੰਦੀ ਆ ਸੁਰਲੀਨ, ਸੁਰਲੀਨ ਦੇ ਵੱਲੋਂ ਇੱਕ ਨਿੱਜੀ ਚੈਨਲ ਦੇ ਉੱਤੇ ਇੰਟਰਵਿਊ ਦੇ ਵਿੱਚ ਇਹ ਗੱਲ ਆਖੀ ਗਈ ਆ ਕਿ ਉਸ ਦਾ ਬੁਆਏਫ੍ਰੈਂਡ ਆ, ਉਸ ਦੇ ਬੁਆਏਫ੍ਰੈਂਡ ਦੀ ਆਵਾਜ਼ ਸੁਣਾਈ ਦਿੱਤੀ ਆ। ਤੇ ਨਾਲ ਹੀ ਹੁਣ ਉਸ ਦੇ ਵੱਲੋਂ ਇਹ ਵੀ ਖੁਲਾਸਾ ਕੀਤਾ ਗਿਆ ਕਿ ਕਮਲ ਕੌਰ ਉਰਫ ਕੰਚਨ ਕੁਮਾਰੀ, ਜਿਸ ਦਾ ਅਸਲੀ ਨਾਮ ਹੈ, ਉਹ ਵਿਦੇਸ਼ ਦੇ ਵਿੱਚ ਜਾਣਾ ਚਾਹੁੰਦੀ ਸੀ, ਸ਼ਿਫਟ ਹੋਣਾ ਚਾਹੁੰਦੀ ਸੀ ਵਿਦੇਸ਼ ਦੇ ਵਿੱਚ, ਕਿਉਂਕਿ ਇੰਡੀਆ ਦੇ ਵਿੱਚ ਟਿਕਟੌਕ ਬੈਨ ਹੋ ਚੁੱਕਿਆ ਤੇ ਉਹ ਕੈਨੇਡਾ ਜਾਣਾ ਚਾਹੁੰਦੀ ਸੀ, ਉੱਥੇ ਹੀ ਸ਼ਿਫਟ ਹੋਣਾ ਚਾਹੁੰਦੀ ਸੀ, ਕਿਉਂਕਿ ਜਿਹੜੀ ਟਿਕਟੌਕ ਐਪ ਸੀ, ਟਿਕਟੌਕ ਐਪ ਦੇ ਉੱਤੇ ਭਾਰਤ ਦੇ ਵੱਲੋਂ ਬੈਨ ਲਗਾ ਦਿੱਤਾ ਗਿਆ ਸੀ, ਪਰ ਵਿਦੇਸ਼ਾਂ ਦੇ ਵਿੱਚ ਟਿਕਟੌਕ ਅੱਜ ਵੀ ਉਸੇ ਤਰੀਕੇ ਦੇ ਨਾਲ ਚੱਲ ਰਹੀ ਆ। ਤਾਂ ਜਿਸ ਦੇ ਕਰਕੇ ਟਿਕਟੌਕ ਤੋਂ ਕਾਫੀ ਉਹਨਾਂ ਨੂੰ ਕਮਾਈ ਹੁੰਦੀ ਸੀ। ਪਰ ਹੁਣ YouTube, Facebook, Instagram ਦੇ ਉੱਤੇ ਵੀ ਕਾਫੀ ਐਕਟਿਵ ਸੀ ਕਮਲ ਕੌਰ। ਤਾਂ ਉਸ ਵੀਡੀਓ ਦਾ ਜ਼ਿਕਰ ਕਰ ਰਹੇ ਹਾਂ ਜੋ ਹੁਣ ਉਸ ਦੀ ਮੌਤ ਤੋਂ ਬਾਅਦ ਸਾਹਮਣੇ ਆਈ ਆ। ਹਾਲਾਂਕਿ ਵੀਡੀਓ ਇਹ ਵਾਇਰਲ ਕਿਸ ਦੇ ਵੱਲੋਂ ਕੀਤੀ ਗਈ ਆ, ਕਿਉਂਕਿ ਉਸ ਵੀਡੀਓ ਦੇ ਵਿੱਚ ਅਸ਼ਲੀਲ ਕੰਮ ਕਰਦੀ ਹੋਈ ਨਜ਼ਰ ਆ ਰਹੀ ਆ ਕਮਲ ਕੌਰ। ਗੱਲਾਂ ਵੀ ਅਸ਼ਲੀਲ ਨੇ, ਕੰਮ ਵੀ ਅਸ਼ਲੀਲ ਨੇ, ਬਿਨਾਂ ਕੱਪੜਿਆਂ ਤੋਂ ਨਜ਼ਰ ਆ ਰਹੀ ਹੈ ਉਸ ਵੀਡੀਓ ਦੇ ਵਿੱਚ। ਤਾਂ ਉਹ ਖੁਲਾਸਾ ਹੋਇਆ ਕਿ ਉਹ ਵੀਡੀਓ ਦੇ ਵਿੱਚ ਜਿਸ ਲੜਕੇ ਦੇ ਨਾਲ ਰਿਲੇਸ਼ਨ ਬਣਾ ਰਹੀ ਆ, ਉਸ ਲੜਕੇ ਦੀ ਆਵਾਜ਼ ਸੁਣ ਰਹੀ ਆ, ਤਾਂ ਉਹ ਲੜਕਾ ਉਸ ਦਾ ਬੁਆਏਫ੍ਰੈਂਡ ਸੀ। ਤਾਂ ਹੁਣ ਉਹ ਬੁਆਏਫ੍ਰੈਂਡ ਕੌਣ ਹੈ, ਇਸ ਦੀ ਜਾਣਕਾਰੀ ਕਿਸੇ ਨੂੰ ਨਹੀਂ ਹੈ। ਉਹ ਵੀਡੀਓ ਕਿੱਥੇ ਬਣੀ ਆ, ਇਸ ਦੀ ਜਾਣਕਾਰੀ ਨਹੀਂ ਹੈ। ਉਹ ਵੀਡੀਓ ਵਾਇਰਲ ਕਿਸ ਨੇ ਕੀਤੀ ਆ, ਸਭ ਤੋਂ ਵੱਡਾ ਸਵਾਲ ਹੈ। ਉਹ ਵੀਡੀਓ ਉਸ ਦੀ ਮੌਤ ਤੋਂ ਬਾਅਦ ਹੀ ਵਾਇਰਲ ਹੋਈ ਆ, ਉਸ ਤੋਂ ਪਹਿਲਾਂ ਵਾਇਰਲ ਨਹੀਂ ਹੋਈ। ਤਾਂ ਕੀ ਜੋ ਫੋਨ ਲੈ ਕੇ ਗਿਆ ਅੰਮ੍ਰਿਤਪਾਲ ਮਹਿਰੋਂ, ਉਸ ਫੋਨ ਦੇ ਵਿੱਚ ਉਹ ਵੀਡੀਓ ਸੀ? ਕੀ ਜੋ ਕਮਲ ਕੌਰ ਦਾ ਫੋਨ ਸੀ, ਜੋ ਇਲਜ਼ਾਮ ਲੱਗੇ ਨੇ, ਬਠਿੰਡਾ ਦੇ ਐਸਐਸਪੀ ਦੇ ਵੱਲੋਂ ਵੀ ਕਿਹਾ ਗਿਆ ਕਿ ਕਮਲ ਕੌਰ ਦਾ ਫੋਨ ਵੀ ਖੋਹਿਆ ਗਿਆ ਸੀ। ਕਮਲ ਕੌਰ ਦਾ ਫੋਨ ਖੋਹਣ ਤੋਂ ਪਹਿਲਾਂ ਉਹਦਾ ਪਾਸਵਰਡ ਵੀ ਪੁੱਛਿਆ ਗਿਆ। ਜਦੋਂ ਪਾਸਵਰਡ ਨਹੀਂ ਦੱਸਿਆ ਉਸਨੇ ਆਪਣੇ ਫੋਨ ਦਾ, ਤਾਂ ਫਿਰ ਕਿਹਾ ਕਿ ਇਸ ਦੇ ਥੱਪੜ ਮਾਰੋ। ਥੱਪੜ ਮਾਰ ਕੇ ਫੋਨ ਖੋਹ ਲਿਆ ਗਿਆ, ਆਈਡੀ ਵੀ ਉਸਦੀ, ਪਾਸਵਰਡ ਵੀ ਉਸਦਾ। ਤਾਂ ਹੁਣ ਉਹ ਫੋਨ ਦੇ ਵਿੱਚ ਆਖਰ ਹੈ ਕੀ ਆ, ਇਹ ਤਾਂ ਹੁਣ ਅੰਮ੍ਰਿਤਪਾਲ ਸਿੰਘ ਮਹਿਰੋਂ ਦੱਸ ਸਕਦਾ ਕਿ ਆਖਰ ਫੋਨ ਖੋਹਣ ਦਾ ਮਕਸਦ ਕੀ ਸੀ, ਫੋਨ ਦੇ ਵਿੱਚ ਅਜਿਹਾ ਕੀ ਸੀ, ਉਹ ਵੀਡੀਓ ਜਿਹੜੀ ਵਾਇਰਲ ਹੋਈ ਆ ਕਿੱਥੋਂ ਹੋਈ ਆ। ਬਹੁਤ ਸਾਰੇ ਸਵਾਲ ਜਿਹੜੇ ਨੇ ਹੁਣ ਪਿੱਛੇ ਛੱਡ ਚੁੱਕੀ ਆ ਕਮਲ ਕੌਰ। ਤਾਂ ਹੁਣ ਇਹ ਖੁਲਾਸੇ ਜਿਹੜੇ ਨੇ ਅੰਮ੍ਰਿਤਪਾਲ ਮਹਿਰੋਂ ਹੀ ਕਰ ਸਕਦਾ। ਹਾਲਾਂਕਿ ਅੰਮ੍ਰਿਤਪਾਲ ਮਹਿਰੋਂ UAE ਚਲੇ ਗਿਆ। ਪਲਾਨ ਜਿਹੜਾ ਮਰਡਰ ਕੀਤਾ ਗਿਆ ਸੀ, ਕਿਉਂਕਿ ਪਹਿਲਾਂ ਮਰਡਰ ਕੀਤਾ, ਅਗਲੇ ਦਿਨ UAE ਫਰਾਰ ਹੋ ਚੁੱਕਿਆ। ਹਾਲਾਂਕਿ ਬਹੁਤ ਸਾਰੇ ਲੋਕ ਇਹ ਗੱਲ ਕਹਿ ਰਹੇ ਨੇ ਕਿ ਜੇਕਰ ਇੰਨਾ ਯੋਧਾ ਸੀ ਤਾਂ ਫਿਰ ਭੱਜਿਆ ਕਿਉਂ ਆ? ਯੋਧਾ ਕਿਹਾ ਜਾ ਰਿਹਾ ਅੰਮ੍ਰਿਤਪਾਲ ਨੂੰ, ਪੋਸਟਰ ਲੱਗੇ ਨੇ ਅੰਮ੍ਰਿਤਪਾਲ ਮਹਿਰੋਂ ਦੇ ਕਿ ਯੋਧਾ ਆ। ਹਾਲਾਂਕਿ ਜਿਸ ਤਰੀਕੇ ਦੇ ਨਾਲ ਅੰਮ੍ਰਿਤਪਾਲ ਦੇ ਪਰਿਵਾਰ ਨੂੰ ਸਨਮਾਨਿਤ ਕੀਤਾ ਗਿਆ ਐਮਪੀ ਸਰਬਜੀਤ ਸਿੰਘ ਖਾਲਸਾ ਦੇ ਵੱਲੋਂ, ਪਰਿਵਾਰ ਵੀ ਹੁਣ ਕੈਮਰੇ ਦੇ ਸਾਹਮਣੇ ਆਇਆ, ਉਹਨਾਂ ਦੇ ਵੱਲੋਂ ਵੀ ਬਹੁਤ ਕੁਝ ਕਿਹਾ ਗਿਆ। ਪਰ ਬਹੁਤ ਸਾਰੇ ਵੱਡੇ ਸਵਾਲ ਨੇ ਕਿ ਆਖਰ ਵੀਡੀਓ ਦੇ ਵਿੱਚ ਆਵਾਜ਼ ਸੁਣਾਈ ਦਿੰਦੀ ਆ ਜਿਸ ਲੜਕੇ ਦੀ, ਉਹ ਲੜਕਾ ਕੌਣ ਹੈ, ਵੀਡੀਓ ਕਦੋਂ ਬਣੀ ਆ, ਕਿੱਥੋਂ ਦੀ ਵੀਡੀਓ ਆ, ਕੀ ਹੋਰ ਵੀ ਵੀਡੀਓ ਨੇ ਤੇ ਵੀਡੀਓ ਵਾਇਰਲ ਕਿਸ ਨੇ ਕੀਤੀ ਆ? ਅੰਮ੍ਰਿਤਪਾਲ ਮਹਿਰੋਂ ਦੀ ਗ੍ਰਿਫਤਾਰੀ ਤੋਂ ਬਾਅਦ ਸਾਰੇ ਸਵਾਲਾਂ ਦੇ ਖੁਲਾਸੇ ਜ਼ਰੂਰ ਹੋਣਗੇ।